ਗੰਨੇ ਦਾ ਰਸ ਠੰਡਾ ਠੰਡਾ। ਹਰ ਸੰਗਤ ਜੀ, ਅੱਜ ਪਟਿਆਲੇ ਰਾਣਾ ਵੀਰ ਜੀ ਦੇ ਘਰ ਸੰਗਤਾਂ ਠੰਡੇ ਰਸ ਦਾ ਆਨੰਦ ਮਾਣਦੀਆਂ ਹੋਈਆਂ। ਅਮਰਜੀਤ ਸਿੰਘ ਜੀ ਅਮਰ ਠੰਡੇ ਰਸ ਦਾ ਆਨੰਦ ਮਾਣਦੇ ਹੋਏ, ਨਰਿੰਦਰ ਸਿੰਘ ਜੀ ਸੇਵਾ ਕਰਦੇ ਹੋਏ ਠੰਡੇ ਰਸ ਦੀ। ਹਾਂਜੀ, ਠੰਡਾ ਜੀ ਰਸ?
ਭਾਈ, ਠੰਡਾ ਮਿੱਠਾ ਵੀ ਹੈ।
ਚਲੋ। ਇੱਧਰ ਦਿਓ ਜੀ ਗਲਾਸ ਇੱਧਰ ਐਸਡੀਓ ਸਾਹਿਬ ਨੂੰ। ਸੋ ਮਹਾਰਾਜ ਸ਼ੇਰ ਲਿਆਓ ਜੀ ਗਲਾਸ, ਇੱਧਰ ਲਿਆਓ ਜੀ।
ਪੀ ਲਿਆ ਜੀ ਸਰ, ਪੀ।
ਛਕ ਲਿਆ ਜੀ, ਚਲੋ ਜੀ। ਬਹੁਤ ਹੀ ਪਿਆਰ ਨਾਲ ਰਸ ਦਾ ਆਨੰਦ ਲੈਂਦੇ ਹੋਏ।
ਉਹ ਨਹੀਂ, ਅਸੀਂ ਗਾਣੇ ਗਾਣੇ ਨਹੀਂ ਪੀਂਦੇ। ਉਹ ਘੰਟਾ ਚਲਾ।
ਤੂੰ ਤਾਂ ਮਾਮਾ ਜੀ ਗੱਲਾਂ ਦੇ ਕੇ
ਓਏ, ਤੁਹਾਡਾ ਪੱਕਾ ਨਾਮ ਕਾਗਜ਼ਾਂ 'ਤੇ ਕੀ ਆ? ਆਧਾਰ ਕਾਰਡ ਤੇ ਕੀ ਆ? ਕੀੜੇ, ਕੀੜੇ।
ਹੋਇਆ ਤੇ ਪੰਜਾਂ ਸ਼ਬਦਾਂ ਦੇ ਵਿੱਚ ਹੀ ਉਹ ਵਾਕ ਪੜ੍ਹ ਸਕਦੇ ਨੇ। ਤੇ ਇਹਦੇ ਨਾਲ ਨਾਲ ਮੈਂ ਬੇਨਤੀ ਕਰਾਂਗਾ, ਪਰਿਵਾਰ ਵੱਲੋਂ ਵੀ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੈਕਾਰੇ ਲਾਏ ਜਾਣ। ਔਰ ਜਿੰਨੇ ਵੀ ਸਰਬੱਤ ਸੰਗਤ ਇੱਥੇ ਪਹੁੰਚੀ ਹੈ, ਉਹ ਮਿਹਰਬਾਨੀ ਕਰਕੇ ਆਪਣੇ ਬਾਕੀ ਰੁਝੇਵਿਆਂ ਤੋਂ ਵਿਹਲੇ ਹੋ ਕੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਬਿਰਾਜਮਾਨ ਹੋ ਜਾਓ।